ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਸਾਲਾ ਇਡਲੀ। ਮਸਾਲਾ ਇਡਲੀ ਬਣਾਉਣ ਦੇ ਲਈ ਮੈਂ ਇਡਲੀ ਬੈਟਰ ਲਿਆ ਹੈ। ਇਹ ਮੈਂ ਬਾਜ਼ਾਰ ਤੋਂ ਹੀ ਲਿਆ ਹੈ, ਘਰ ਵੀ ਬਣ ਜਾਂਦਾ ਹੈ, ਪਰ ਮਸਾਲਾ ਇਡਲੀ ਬਣਾਉਣ ਲਈ ਮੈਂ ਆਹੀ ਬੈਟਰ ਯੂਜ਼ ਕਰਦੀ ਹਾਂ। ਬੈਟਰ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਇਹਨੂੰ ਖੁੱਲੇ ਬਾਉਲ ਦੇ ਵਿੱਚ ਪਾਉਣਾ ਹੈ, ਕਿਉਂਕਿ ਜਦੋਂ ਇਹ ਫੁੱਲ ਜਾਂਦਾ ਹੈ ਤੇ ਇਹਦੀ ਕੰਸਿਸਟੈਂਸੀ ਜਿਹੜੀ ਹੈ ਹੋਰ ਜ਼ਿਆਦਾ ਵਧੀਆ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਆਪਾਂ ਇਸੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਪਹਿਲਾਂ ਇਹਨੂੰ ਆਪਾਂ ਦਹੀਂ ਦੇ ਨਾਲ ਮਿਕਸ ਕਰਾਂਗੇ, ਬਾਅਦ ਵਿੱਚ ਇਹਦੇ ਵਿੱਚ ਥੋੜਾ ਜਿਹਾ ਪਾਣੀ ਵੀ ਪਏਗਾ, ਪਾਣੀ ਵੀ ਆਪਾਂ ਪਾਵਾਂਗੇ। ਪਾਣੀ ਆਪਾਂ ਥੋੜਾ ਥੋੜਾ ਕਰਕੇ ਪਾਉਣਾ ਹੈ, ਕਿਉਂਕਿ ਆਪਾਂ ਦੇਖਣਾ ਹੈ ਕਿ ਆਪਾਂ ਨੂੰ ਕੰਸਿਸਟੈਂਸੀ ਕਿਸ ਹਿਸਾਬ ਦੇ ਨਾਲ ਚਾਹੀਦੀ ਹੈ। ਤੁਸੀਂ ਦੇਖੋਗੇ, ਇੱਕਦਮ ਆਪਾਂ ਪਾਣੀ ਨਹੀਂ ਪਾਣਾ। ਬੈਟਰ ਦੀ ਕੰਸਿਸਟੈਂਸੀ ਜਿਹੜੀ ਹੈ ਉਹ ਸਾਨੂੰ ਐਸੇ ਤਰ੍ਹਾਂ ਦੀ ਚਾਹੀਦੀ ਹੈ, ਇਸ ਤੋਂ ਵੱਧ ਗਾੜਾ ਤੇ ਇਸ ਤੋਂ ਵੱਧ ਪਤਲਾ। ਇੱਕ ਚਮਚ ਆਪਾਂ ਇੱਥੇ ਇਨੋ ਦਾ ਪਾਵਾਂਗੇ। ਇਨੋ ਪਾਉਣਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਤਾਂ ਹੀ ਸਾਡੀਆਂ ਇਡਲੀਆਂ ਜਿਹੜੀਆਂ ਉਹ ਖਿੱਲੀਆਂ ਖਿੱਲੀਆਂ ਬਣ ਕੇ ਤਿਆਰ ਹੋਣਗੀਆਂ। ਤੁਸੀਂ ਦੇਖ ਸਕਦੇ ਹੋ, ਇਨੋ ਪਾਉਣ ਦੇ ਨਾਲ ਆਪਣਾ ਜਿਹੜਾ ਬੈਟਰ ਹੈ ਉਹ ਕਿੰਨਾ ਫਲੱਫੀ ਹੋ ਗਿਆ ਹੈ। ਇਹਦੇ ਨਾਲ ਹੀ ਆਪਣੀਆਂ ਇਡਲੀਆਂ ਜਿਹੜੀਆਂ ਫਲੱਫੀ ਫਲੱਫੀ ਬਣ ਕੇ ਤਿਆਰ ਹੋਣਗੀਆਂ। 1 ਤੋਂ 2 ਮਿੰਟ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ, ਤਾਂ ਕਿ ਜਿਹੜੀ ਹਵਾ ਹੈ ਇਹਦੇ ਵਿੱਚ, ਦੇਖ ਸਕਦੇ ਹੋ, ਐਸੇ ਤਰੀਕੇ ਨਾਲ। ਇਡਲੀ ਬਣਾਉਣ ਦੇ ਲਈ ਇਡਲੀ ਮੇਕਰ ਮੈਂ ਲੈ ਲਿਆ ਹੈ। ਹੁਣ ਆਪਾਂ ਥੋੜਾ ਥੋੜਾ ਇਹਨਾਂ ਤੇ ਤੇਲ ਲਗਾ ਕੇ ਇਹਨਾਂ ਦੇ ਵਿੱਚ ਇਡਲੀ ਬੈਟਰ ਪਾ ਦਾਂਗੇ। ਤੇਲ ਆਪਾਂ ਬਹੁਤ ਜ਼ਿਆਦਾ ਨਹੀਂ ਲਗਾਉਣਾ, ਥੋੜਾ ਥੋੜਾ ਹੀ ਲਗਾਵਾਂਗੇ, ਤਾਂ ਕਿ ਜਿਹੜੀਆਂ ਇਡਲੀਆਂ ਸਾਡੀਆਂ ਆਸਾਨੀ ਦੇ ਨਾਲ ਬਾਹਰ ਨਿਕਲ ਜਾਣ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫੈਲਾ ਫੈਲਾ ਕੇ ਪਾ ਦੇਵਾਂਗੇ। ਇਡਲੀ ਬੈਟਰ ਆਪਾਂ ਜ਼ਿਆਦਾ ਨਹੀਂ ਪਾਣਾ, ਨਹੀਂ ਤਾਂ ਸਾਡੀਆਂ ਸਾਰੀਆਂ ਇਡਲੀਆਂ ਇੱਕ ਪਾਸੇ ਨੂੰ ਹੋ ਕੇ ਜਿਹੜਾ ਬੈਟਰ ਆ ਉਹ ਬਾਹਰ ਨਿਕਲ ਜਾਏਗਾ। ਇਸ ਤਰੀਕੇ ਨਾਲ ਇਹਨਾਂ ਸਾਰਿਆਂ ਦੀ ਫਿਲਿੰਗ ਕਰ ਦੇਵਾਂਗੇ। ਦੂਜੇ ਨੂੰ ਵੀ ਆਪਾਂ ਥੋੜੀ ਥੋੜੀ ਜਿਹੜਾ ਆਇਲ ਲਗਾ ਲਵਾਂਗੇ। ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਫਿਲ ਕਰ ਦਾਂਗੇ। ਫਿਲਿੰਗ ਆਪਾਂ ਬਹੁਤ ਹੀ ਘੱਟ ਰੱਖਣੀ ਹੈ ਬਸ, ਇਸ ਤੋਂ ਬਾਅਦ ਆਪਾਂ ਜ਼ਿਆਦਾ ਫਿਲਿੰਗ ਨਹੀਂ ਕਰਨੀ। ਇੱਧਰ ਇਡਲੀ ਬਣਾਉਣ ਦੇ ਲਈ ਪਾਣੀ ਨੂੰ ਮੈਂ ਉਬਾਲ ਲਿਆ ਸੀ। ਹੁਣ ਇਡਲੀਆਂ ਸਟੀਮ ਹੋਣ ਦੇ ਲਈ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ।
ਉੱਪਰ ਦੀ ਆਪਾਂ ਇਹਨੂੰ ਕਵਰ ਕਰ ਦਾਂਗੇ। ਹੁਣ ਆਪਾਂ 7 ਤੋਂ 8 ਮਿੰਟ ਵੇਟ ਕਰਾਂਗੇ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਡਲੀਆਂ ਸਾਡੀਆਂ ਕਿਸ ਤਰੀਕੇ ਦੇ ਨਾਲ ਬਣੀਆਂ ਹਨ। 7 ਤੋਂ 8 ਮਿੰਟ ਜਿਹੜੇ ਆਪਾਂ ਨੂੰ ਹੋ ਗਏ ਆ, ਹੁਣ ਆਪਾਂ ਇਡਲੀਆਂ ਨੂੰ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ, ਇਡਲੀਆਂ ਸਾਡੀਆਂ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਇਡਲੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਡਲੀਆਂ ਆਪਾਂ ਇੱਕਦਮ ਰਿਮੂਵ ਨਹੀਂ ਕਰਾਂਗੇ, ਇਹਨਾਂ ਨੂੰ ਬਾਹਰ ਕੱਢ ਕੇ 2 ਮਿੰਟ ਰੱਖਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਰਿਮੂਵ ਕਰਾਂਗੇ। ਇਡਲੀਆਂ ਨੂੰ 2 ਮਿੰਟ ਆਪਾਂ ਠੰਡਾ ਹੋਣ ਦੇ ਲਈ ਰੱਖ ਲਿਆ ਸੀ। ਤੁਸੀਂ ਦੇਖ ਸਕਦੇ ਹੋ, ਇਡਲੀ ਆਪਣੀ ਕਿੰਨੀ ਸੋਹਣੀ ਨਿਕਲੀ ਹੈ। ਦੇਖੋ, ਤੁਸੀਂ ਦੇਖੋ, ਇਡਲੀ ਆਪਣੀ ਕਿੰਨੀ ਸੋਹਣੀ ਸਪੰਜੀ ਸਪੰਜੀ ਜਿਹੜੀ ਆ ਉਹ ਬਣ ਕੇ ਤਿਆਰ ਹੋਈ ਹੈ। ਦੇਖ ਸਕਦੇ ਹੋ, ਐਸੇ ਤਰੀਕੇ ਨਾਲ ਆਪਾਂ ਸਾਰੀਆਂ ਜਿਹੜੀਆਂ ਇਡਲੀਆਂ ਉਹ। ਦੂਜਾ ਡੋ ਵੀ ਆਪਾਂ ਇੱਦਾਂ ਤੇਲ ਲਗਾ ਕੇ ਪਾਵਾਂਗੇ। ਤੇਲ ਪਹਿਲਾਂ ਵਾਂਗੂ ਆਪਾਂ ਥੋੜ੍ਹਾ ਥੋੜ੍ਹਾ ਹੀ ਲਗਾਉਣਾ ਹੈ। ਦੂਜੇ ਡੋ ਦੀਆਂ ਇਡਲੀਆਂ ਨੂੰ ਵੀ ਆਪਾਂ ਇੱਦਾਂ ਸਟੀਮ ਹੋਣ ਦੇ ਲਈ ਰੱਖ ਦਾਂਗੇ। 7 ਤੋਂ 8 ਮਿੰਟ ਇੱਦਾਂ ਹੀ ਆਪਾਂ ਇਹਨੂੰ ਪਕਾ ਲਵਾਂਗੇ। ਆਹ ਇਡਲੀਆਂ ਵੀ ਸਾਡੀਆਂ ਬਣ ਕੇ ਤਿਆਰ ਹੋ ਗਈਆਂ ਹਨ। ਇਹਨੂੰ ਵੀ ਮੈਂ ਸੇਮ ਪਲੇਟ ਦੇ ਵਿੱਚ ਰਿਮੂਵ ਕਰ ਲਵਾਂਗੀ। ਸਾਰੀਆਂ ਇਡਲੀਆਂ ਮੈਂ ਇੱਕ ਪਲੇਟ ਦੇ ਵਿੱਚ ਕੱਢ ਲਈਆਂ ਸੀ ਤੇ ਇਹਨਾਂ ਨੂੰ ਮੈਂ ਦੋ ਹਿੱਸਿਆਂ ਦੇ ਵਿੱਚ ਇੱਦਾਂ ਡਿਵਾਈਡ ਕਰ ਲਿਆ ਸੀ, ਕਿਉਂਕਿ ਇਡਲੀਆਂ ਆਪਣੀਆਂ ਬਹੁਤ ਵੱਡੀਆਂ ਸੀ ਤੇ ਇਹਨਾਂ ਨੂੰ ਤੜਕਣ ਦੇ ਵਿੱਚ ਥੋੜ੍ਹੀ ਆਪਾਂ ਨੂੰ ਆਸਾਨੀ ਰਹੇਗੀ। ਤੜਕਾ ਲਾਉਣ ਦੇ ਲਈ ਮੈਂ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮੈਂ ਸ਼ਿਮਲਾ ਮਿਰਚ ਲਈ ਹੈ, ਲਾਲ, ਪੀਲੀ ਤੇ ਹਰੀ। ਇੱਧਰ ਮੈਂ ਪਿਆਜ਼ ਲਏ, ਇਹਨਾਂ ਨੂੰ ਮੈਂ ਇਹ ਰਿੰਗ ਵਾਲੀ ਸ਼ੇਪ ਦੇ ਵਿੱਚ ਕੱਟਿਆ ਹੈ ਤੇ ਇੱਧਰ ਇੱਕ ਮੈਂ ਲਈ ਹੈ ਗਾਜਰ। ਤੜਕਾ ਲਗਾਉਣ ਦੇ ਲਈ ਗੈਸ ਦੀ ਫਲੇਮ ਨੂੰ ਆਪਾਂ ਔਨ ਕਰਾਂਗੇ ਤੇ ਇਹਦੇ ਵਿੱਚ ਆਪਾਂ ਘਿਓ ਪਾਵਾਂਗੇ। ਘਿਓ ਮੈਂ ਇੱਥੇ ਦੇਸੀ ਘਿਓ ਹੀ ਯੂਜ਼ ਕਰਨ ਦੀ ਹਾਂ, ਤੁਸੀਂ ਜਿਹੜਾ ਮਰਜ਼ੀ ਘਿਓ ਯੂਜ਼ ਕਰ ਸਕਦੇ ਹੋ। ਬਸ ਇੰਨਾ ਹੀ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਘਿਓ ਸਾਡਾ ਗਰਮ ਹੋ ਗਿਆ ਹੈ, ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ, ਜੀਰਾ, ਕੜ੍ਹੀ ਪੱਤਾ ਔਰ ਰਾਈ।
ਚੰਗੀ ਤਰ੍ਹਾਂ ਇਹਨਾਂ ਨੂੰ ਸੇਕ ਲਗਾ ਲਾਂਗੇ। ਮਾਫੀ ਚਾਹੁੰਦੀ ਹਾਂ, ਮੇਰਾ ਕੈਮਰਾ ਇੱਥੇ ਬੰਦ ਹੋ ਗਿਆ ਸੀ। ਇਹਦੇ ਵਿੱਚ ਪਾਈ ਹੈ ਮੈਂ ਕੜੀ ਪੱਤਾ, ਜੀਰਾ, ਰਾਈ ਤੇ ਲਾਲ ਮਿਰਚ, ਤੇ ਉਹਨਾਂ ਨੂੰ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਕੇ ਸਾਰੀਆਂ ਜਿਹੜੀਆਂ ਸਬਜ਼ੀਆਂ ਮੈਂ ਤੁਹਾਨੂੰ ਦਿਖਾਈਆਂ ਸੀ, ਉਹ ਮੈਂ ਇਹਦੇ ਵਿੱਚ ਪਾ ਦਿੱਤੀਆਂ ਸੀ। ਸਬਜ਼ੀਆਂ ਮੇਰੀਆਂ ਆਲਮੋਸਟ ਜਿਹੜੀਆਂ ਸਾਰੀਆਂ ਪੱਕ ਗਈਆਂ ਨੇ ਤੇ ਹੁਣ ਮੈਂ ਇਹਦੇ ਵਿੱਚ ਮਸਾਲੇ ਐਡ ਕਰਾਂਗੀ। ਥੋੜਾ ਜਿਹਾ ਇਹਦੇ ਵਿੱਚ ਆਪਾਂ ਮੈਗੀ ਮਸਾਲਾ ਐਡ ਕਰਾਂਗੇ, ਇਹਦੇ ਨਾਲ ਜਿਹੜਾ ਇਡਲੀ ਦਾ ਟੇਸਟ ਉਹ ਵੱਧ ਜਾਂਦਾ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਮਿਰਚ ਐਡ ਕਰਾਂਗੇ। ਥੋੜੀ ਜਿਹੀ ਟੱਚ ਦੇਣ ਦੇ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਇਹਨਾਂ ਨੂੰ ਆਪਾਂ ਪਕਾ ਲਵਾਂਗੇ ਤਾਂ ਕਿ ਜਿਹੜੇ ਸਾਰੇ ਫਲੇਵਰ ਆ ਉਹ ਸਬਜ਼ੀਆਂ ਦੇ ਵਿੱਚ ਚਲੇ ਜਾਣ। ਸਾਰੇ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਇਡਲੀ। ਇਡਲੀ ਨੂੰ ਆਪਾਂ ਚੰਗੀ ਤਰ੍ਹਾਂ ਸਬਜ਼ੀਆਂ ਦੇ ਨਾਲ ਮਿਕਸ ਕਰ ਲਵਾਂਗੇ। ਇਹਨੂੰ ਖੱਟਾ ਕਰਨ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਨਿੰਬੂ। ਨਿੰਬੂ ਪਾਉਣ ਦੇ ਨਾਲ ਜਿਹੜੀ ਇਹਦੇ ਵਿੱਚ ਖਟਾਸ ਜਿਹੜੀ ਹੈ ਬਹੁਤ ਵਧੀਆ ਆ ਜਾਂਦੀ ਹੈ ਤੇ ਇਡਲੀਆਂ ਦਾ ਟੇਸਟ ਵੀ ਜਿਹੜਾ ਬਦਲ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਇਡਲੀ ਜਿਹੜੀ ਹੈ ਆਪਣੀ ਆਲਮੋਸਟ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਸਰਵਿਸ ਬਾਉਲ ਦੇ ਵਿੱਚ ਕੱਢ ਲਵਾਂਗੇ। ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਿਪੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।